ਹੈਲੋ, ਹਾਈ ਗਾਈਸ, ਅੱਜ ਅਸੀਂ ਬਣਾਵਾਂਗੇ ਕੱਦੂ, ਦੇਸੀ ਕੱਦੂ, ਕਿਉਂਕਿ ਚੱਪਣੇ ਕੱਦੂ ਆਪਾਂ ਦੋ ਵਾਰ ਖਾ ਚੁੱਕੇ ਹਾਂ। ਦੇਸੀ ਕੱਦੂ ਜੀ ਆਪਾਂ ਨਵੇਂ ਨਹੀਂ ਕੀਤੇ, ਅੱਜ ਆਪਾਂ ਕਰਾਂਗੇ ਨਵੇਂ ਕੱਦੂ ਦੇਸੀ। ਅਜੇ ਟਾਈਮ ਹੋਇਆ ਏ 12:15, ਕਿਉਂਕਿ ਵਿਹਲੇ ਹੀ ਅਸੀਂ ਸਵੇਰ ਦੇ ਹੁਣ ਹੋਏ ਆ। ਕੱਦੂ ਸਿਰਫ ਤੁਹਾਨੂੰ ਦਿਖਾਈ ਆ, ਅੱਜ ਬਣਾਉਣੇ ਨਹੀਂ ਗੇ, ਬਣਾਵਾਂਗੇ ਆਪਾਂ ਸ਼ਾਮਾਂ ਨੂੰ। ਹੁਣ ਆਪਾਂ ਵਿਹਲੇ ਹੋਏ ਆ, ਕਿਉਂਕਿ ਇੱਕ ਆਪਾਂ ਪਾਏ ਪ੍ਰੋਗਰਾਮ ਤੋਂ, ਇੱਕ ਆਪਾਂ ਗੱਦੇ ਗੁੱਦੇ ਧੁੱਪੇ ਸੁੱਕਣੇ ਪਾਏ ਆ, ਕੱਪੜਾ ਲੀੜਾ ਕੱਪੜਾ ਧੋਤਾ ਏ। ਤੇ ਹੁਣ ਆਪਾਂ ਘੜੀ ਕਰਾਂਗੇ ਰੈਸਟ। ਰੈਸਟ ਤੋਂ ਬਾਅਦ ਤੁਹਾਨੂੰ ਮਿਲਾਂਗੇ ਬਲੌਗ 'ਚ। ਹੁਣ ਅਸੀਂ ਕੀ ਕਰਦੇ ਹਾਂ, ਫਿਰ ਤੁਹਾਨੂੰ ਦਿਖਾਵਾਂਗੇ ਅਸੀਂ ਆਪਣੀ। ਅੱਜ ਅਸੀਂ ਕੱਢ ਲਏ ਗਰਮੀਆਂ ਵਾਲੇ ਸੂਟ। ਅਜੇ ਆਪਣੇ ਕੱਪੜੇ ਤੈਅ ਕਰਨ ਵਾਲੇ ਪਏ ਆ ਸਾਰੇ, ਕੰਮ ਬੜੇ ਜ਼ਿਆਦਾ ਪਏ ਆ, ਟਾਈਮ ਹੋ ਗਿਆ ਜ਼ਿਆਦਾ, ਅੱਜ ਸੌਣ ਨੂੰ ਟਾਈਮ ਵੀ ਨਹੀਂ ਮਿਲਣਾ, ਅੱਜ ਕੰਮ ਹੀ ਕਰਨਾ ਪੈਣਾ ਵਾ। ਅੱਛਾ, ਹੁਣ ਮੈਂ ਚੱਲੀ ਉਧਰ ਚਾਚੀ ਘਰੇ, ਮੈਂ ਲੈ ਕੇ ਆਉਣੀ ਮੰਮੀ ਗੰਢੇ, ਜੇ ਇਧਰੋਂ ਮਿਲਣਗੇ ਠੀਕ, ਨਹੀਂ ਚਾਚੀ ਭਿੰਦਰ ਘਰੋਂ ਲੈਣੇ, ਆਪਣੇ ਮੁੱਕੇ ਆ ਗੰਢੇ। ਆਪਾਂ ਚੱਲੇ ਆ ਗੁਵਾਂਢੀਆਂ ਘਰੋਂ ਗੰਢੇ ਲੈਣ, ਨਾਲੇ ਚਾਰ ਗੱਲਾਂ ਸੁਣਨ। ਤੁਹਾਨੂੰ ਪਤਾ ਜਦੋਂ ਦੱਸ ਦੱਸ ਦੇਣਾ ਹੋਵੇ, ਸਾਡੀਆਂ ਬੀਬੀਆਂ ਬਹੁਤ ਖਰਾਬ ਨੇ। ਜੇ ਇੱਧਰੋਂ ਨਾ ਮਿਲਣਗੇ, ਦੂਜੇ ਗੁਵਾਂਢੀਆਂ ਲੈ ਜਾ ਵੜਾਂਗੇ। ਆਖੋ ਸਾਡੇ ਬੱਚੇ। ਓ ਹੋ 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 ਹੋ।
चाय पी लो बहन जी।
ਚਾय ਪੀ ਲੋ, ਚਾय ਚਾਚੀ ਇਹਦੀ ਚਾय ਪੀ ਲੋ।
तो कॉफी पीनी है।
ਕੌਫੀ ਬਣਾ ਲਓ ਤੇ ਕੌਫੀ ਸਭ ਤੋਂ ਵਧੀਆ ਚੀਜ਼ ਆ।
चल कॉफी बना लेने।
ਹੈਂ, ਤੂੰ ਬਣਾ, ਮੈਂ ਇਧਰੋਂ ਗੇੜੀ ਦੇ ਕੇ ਆਉਣੀ ਆ।
ਹਾਂ।
ਸੀਜ਼ਨ ਨਹੀਂ ਕਿੰਨੇ ਕੁ ਰਹਿ ਗਏ ਆ?
ਆਹ ਡਈ ਫੇਰ।
ਅੱਛਾ ਲੈ।
ਇਹ ਪਾੜ ਜਾਂਦਾ ਨਾ।
ਹਾਂ, ਕੀੜੀਆਂ ਕਿੰਨੀਆਂ ਚੜੀਆਂ ਤੱਪੜ ਨੂੰ।
ਇਹਨੂੰ?
ਆ ਤੋੜੇ ਨੂੰ, ਆ ਵੀ ਤੱਪੜਾਂ ਨੂੰ ਕੀੜੀਆਂ ਚੜੀਆਂ।
ਚੜ ਜਾਂਦੇ।
ਕੱਕੀ ਕੱਕੀ ਕੀੜੀ ਆ।
ਪਰਮਜੀਤ।
ਹਾਏ ਹਾਏ ਨੀ ਮੈਂ ਮਰ ਜਾ।
ਜੁੱਤੀਆਂ, ਹਾਏ ਹਾਏ ਨੀ ਮੈਂ।
ਮੈਂ ਮਰ, ਤੂੰ ਐਵੇਂ ਮਰਦੀ ਫਿਰਦੀ।
ਅੱਜ ਲਿਆਂਦੀਆਂ ਜੇ?
ਹਾਂ।
ਕਿੱਥੋਂ?
ਦੁਕਾਨ।
ਇਹ ਮੇਰੇ YouTube ਵਾਲੇ ਪੈਸੇ ਤਾਂ ਨਹੀਂ ਕਢਾ ਲਏ?
ਉਹੀ ਉਹੀ ਉਹੀ।
ਹਾਏ, ਆ ਵੀ ਲਿਆਂਦੇ ਆ।
ਹਾਂ।
ਹਾਂ, ਹਾਏ ਮੈਂ ਮਰ ਜਾ।
ਕਿੰਨੇ ਕਿੰਨੇ? ਇਹਨਾਂ ਪੱਕਾ ਕਿਸੇ ਨੂੰ ਲੁੱਟਿਆ ਰਾਜ।
ਤੈਨੂੰ ਹੀ ਲੁੱਟਿਆ, ਤੈਨੂੰ ਹੀ ਲੁੱਟਿਆ ਪੰਮੋ।
ਡਾਕਾ ਮਾਰਿਆ ਬੈਂਕ 'ਚ, ਬੈਂਕ 'ਚ ਡਾਕਾ ਮਾਰਿਆ।
ਮਾਰਿਆ ਲੱਗਦਾ।
ਦੱਸ, ਸੋਹਣੀਆਂ ਜੁੱਤੀਆਂ।
ਕਿੰਨੇ ਦੇ ਲਿਆਂਦੇ ਨੀ ਤੂੰ ਆ ਜੁੰਡੇ?
ਇਹ ਪੰਜਾਹਾਂ ਦੇ, ਪੰਜਾਹਾਂ ਦੇ,
ਘਰ ਦੇ।
ਮਿੱਡੀ ਵਾਲੇ ਆ?
ਹਾਂ।
ਹਾਂ, ਪੰਜਾਹਾਂ ਦੇ।
ਤੇ ਤੂੰ ਉਹਨਾਂ ਲਿਆ ਨੀ, ਮੈਨੂੰ ਮਿੱਡੀ ਵਾਲੇ ਪਸੰਦ ਨਹੀਂ, ਤੇ ਹੁਣ ਕਿਉਂ ਲੈਂਦੇ?
ਹੁਣ ਲੈ, ਹੁਣ ਤੁਹਾਡੇ ਵੱਲ ਵੇਖ ਕੇ ਤੇ ਮੈਂ ਤੁਹਾਡੇ ਵੱਲ ਵੇਖ ਕੇ
ਮੈਨੂੰ ਪਾਉਣੋਂ ਬੰਦ ਕਰਤੇ। ਜੁੱਤੀ ਕਿੰਨੇ ਦੀ ਆਈ ਹੈ?
ਰੀਸ ਕਰਾਂ ਉਹਦਾ।
ਸੋਹਣੀ।
ਹਾਂ, ਕਿੰਨੇ ਦੀ ਆਈ ਹੈ?
600 ਦੀ।
ਕਿਹਦੇ ਕੋਲੋਂ?
ਪਾਲ ਵਾਲਾ ਨੇ।
ਨਵਾਂ ਸਾਈਜ਼ ਆ ਗਿਆ ਹੁਣ।
ਤੋੜਨੀ ਹੌਲੀ ਜੀ ਰੱਖ।
ਕਿਹਦੀ ਐ?
ਮੇਰੀ।
ਗੁਰਪ੍ਰੀਤ ਦੀ।
ਤਾਂ ਹੀ ਵੱਡੀ ਹੈ।
ਮੇਰੀ ਆਈ।
ਵੱਡੀ ਕਿੱਥੇ ਪੂਰੀ ਹੈ।
ਮੈਨੂੰ ਪੈਰ ਥੋੜਾ ਜਿਹਾ ਵੱਡਾ ਲਿਆ ਗਿਆ।
ਮੇਰੀ ਆਈ।
ਕੌਣ ਹੀ ਲੈਣ, ਕੌਣ ਆਇਆ ਸੀ? ਆ ਵੇਖ।
ਨਹੀਂ, ਉਹ ਜਾਪ ਦਾ ਕੁੜਤਾ ਪਜਾਮਾ ਨਹੀਂ ਲੈਂਦਾ, ਫੰਕਸ਼ਨ 'ਚ ਨਹੀਂ ਲੱਗਾ। ਤੇ ਜੁੱਤੀ ਹੈ ਨਹੀਂ, ਉਦੋਂ ਮੈਂ ਤੇਰੀ ਮੰਗ ਕੇ ਪਾਈ ਤੇ ਮੈਂ ਨੀ ਬੁਰੇ ਜਿਹੇ ਲੱਗੀ ਦਾ ਵਾ। ਮੈਂ ਲਿਆਈ ਮੈਂ ਵਾਂਢੇ 'ਚ ਜਾਣਾ, ਮੈਂ ਕਿਹਾ ਜੁੱਤੀ ਇੱਕ ਇੱਕ ਲੈ ਲੈਨੇ।
ਕਿੱਥੇ? ਅੱਛਾ ਅੱਛਾ, ਪੈਸੇ ਫਿਰ ਮਿਲ ਹੀ ਜਾਂਦੇ ਹੈ। ਕਿੰਨਾ ਨੰਬਰ ਤੇਰਾ?
ਮੈਨੂੰ ਤਾਂ 6 ਆਉਂਦਾ ਸਾਰਾ।
ਹੋਰ ਦੱਸ, ਰੱਬ ਦਈ ਜਾਂਦਾ ਤੇ ਅਸੀਂ ਲਈ ਜਾਂਦੇ ਹੈਂ ਦੀਦੀ, ਰੱਬ ਦਈ ਜਾਂਦਾ ਤੇ ਅਸੀਂ ਲਈ ਜਾਂਦੇ।
ਇਹ ਦੂਜੇ ਨੰਬਰ ਹੁੰਦੇ ਹੈ। ਲਈ ਜਾਂਦੇ ਆ।
ਹੋਰ ਅਸੀਂ ਰੱਬ ਨੂੰ ਨਾ ਥੋੜੀ ਕਰਦੇ ਆਂ।
ਕਰਮਜੀਤ ਗਈ ਕਿ ਦੋਵੇਂ ਗਈਆਂ ਹੋ?
ਦੋਵੇਂ ਗਈਆਂ,
ਹੈ?
ਕੱਲੀ ਗਈ, ਮੈਂ ਕੱਲੀ ਗਈ।
ਦੋਵੇਂ ਗਈਆਂ।
ਇਹ ਤਾਂ ਆਪਣੀ ਸਹੇਲੀ ਦੇ ਘਰੇ ਗਈ ਪਾਠ ਦੇ।
ਤੂੰ ਗੋਪੀ ਨਾਲ ਨਹੀਂ ਗਈ ਆ?
ਮੈਂ ਤਾਂ ਆਪਣੀ ਸਹੇਲੀ ਘਰੇ ਗਈ।
ਆ ਵੀ ਸੋਹਣੀ ਲੱਗਦੀ।
ਮੈਨੂੰ ਦੋਵੇਂ ਸੋਹਣੀਆਂ ਲੱਗੀਆਂ, ਮੈਂ ਸਾਰੇ ਸੂਟਾਂ ਨਾਲ ਚੱਲਣਗੀਆਂ।
ਹਾਂਜੀ,
ਇਹ ਮੇਰੇ ਨਾਲ ਵੀ ਸੋਹਣੀ ਹੈ।
ਆ ਇੱਧਰ।
ਹੂੰ।
ਮੈਨੂੰ ਤੇਰੀਆਂ ਜੁੱਤੀਆਂ ਸੋਹਣੀਆਂ ਲੱਗੀਆਂ ਤਾਂ ਹੀ ਤਾਂ ਲਿਆਂਦੀਆਂ।
ਮੇਰੀ ਜੁੱਤੀ।
ਆਂਦੀ ਮੇਰੀ ਜੁੱਤੀ ਨਾਲ ਵੀ ਸੋਹਣੀ ਆ।
ਨਹੀਂ, ਉਹ ਵੀ ਸੋਹਣੀਆਂ। ਹਾਂ, ਜੈਸਮੀਨ ਦੇਈ ਭੱਜ ਕੇ ਵੀਰ ਨੂੰ ਪਾਣੀ।
ਉਹ ਵੀ ਸੋਹਣੀ, ਉਹ ਆਪਣੀ ਜਗ੍ਹਾ ਸੋਹਣੀ, ਉਹਦੇ ਨਾਲ ਦੀ ਵੀ ਹੈਗੀ ਸੀ ਸੇਮ।
ਜਾਂ ਪਾਣੀ ਦੇ ਉਹਨੂੰ, ਜਾਂ ਭੱਜ ਕੇ ਪਾਣੀ ਦੇ,
ਸੇਮ ਜਿਹੀਆਂ ਹੈਗੀਆਂ ਸੀ। ਮੈਂ ਫਿਰ ਤਿੰਨੇ ਇੱਕੋ ਜਿਹੀਆਂ ਪਾਈ ਫਿਰਾਂਗੀਆਂ।
ਉਹ ਤਾਂ ਨਹੀਂ ਆਏਗੀਆਂ।
ਇਹ ਨਵੇਂ ਆਏ ਆ ਨਾ, ਉਹ ਤਾਂ ਆਂਦਾ ਜਿੱਦਣ ਉਹ ਲੈ ਕੇ ਗਏ ਉਦੋਂ ਨਹੀਂ ਸੀ ਹੈਗੇ ਆਂਦਾ ਪੀਸ।
ਹਾਂ,
ਇਹ ਨਵੀਆਂ ਆਈਆਂ ਆਂਦਾ, ਉਹਨੇ ਆਪ ਕਿਹਾ ਵਾ।
ਉਹਨੇ ਪਛਾਣ ਲਿਆ ਮੈਨੂੰ।
ਉਹ ਆਂਦਾ ਬੋਪਾ ਲੈ ਕੇ ਆਉਂਦੇ। ਮੈਂ ਕਿਹਾ ਆਹੋ, ਤੂੰ ਜਾਂਦੀ ਰਹਿੰਦੀ ਹੈ ਨਾ। ਕੀ ਕਰਾਂ?
ਪਾਣੀ ਦਿਓ।
ਨਹੀਂ
ਬਸ ਕਰ ਦੇ ਕਿ ਹੁਣ ਕਸਾਉਣੀ ਆ
ਲੈ, ਇਹਦਾ ਕੀ ਕੱਸ ਚੱਲਿਆ, ਮੈਨੂੰ ਇਹ ਦੱਸੀ ਹਾਂ ਪਹਿਲਾਂ। ਹੈ,
ਤੇ ਤੁਰੇਂਗੀ ਤੇ ਦੀਦੀ ਕਸੂਗੀ, ਖਲੋਤੀ ਪਾ ਕੇ ਵੇਖ। ਹਾਂ,
ਮੈਂ ਤਾਂ ਭੱਜੂਗੀ ਹੁਣ, ਹੋਰ ਜਾ ਕੇ ਕਸਾਉਂਗੀ। ਕਰਮਜੀਤ ਆਈ ਨੂੰ ਗੁੱਸਾ ਆਉਂਦਾ, ਮੇਰੀ ਮਾਂ ਦੀ ਜੁੱਤੀ ਤੋੜ ਜਾਣੀ।
ਬੜਾ ਗੁੱਸਾ ਆਉਂਦਾ ਸੱਚੀ।
ਗੋਪੀ, ਜੇ ਟੁੱਟ ਜੂਗੀ ਨਾ, ਫੈਵਿਕਵਿਕ ਲਾ ਕੇ ਜੋੜ ਦਾਂਗੇ।
ਆਹੋ, ਫਿਰ ਇਦਾਂ ਹੀ ਕਰਾਂਗੇ।
ਸੋਹਣੀ ਲੱਗਦੀ ਹੈ ਨਾ ਤਾਂ?
ਦੱਸਣ ਨੂੰ ਆਂਦੀ ਮੈਂ ਜੋ ਹੈਗੀ ਆ।
ਕੀ? ਬਹੁਤ।
ਮੈਂ ਇਹਨੂੰ ਆ ਕੇ ਮੈਂ ਇੱਥੇ ਖਲੋ ਜਾ, ਤੁਰ ਤੁਰ ਕੇ ਕਸਾਉਣੀ ਆ।
ਆਹੋ, ਅੱਡੀ ਤੋੜਤੀ ਨਾ, ਪੈਸੇ ਤੇਰੇ ਲੈ ਲੈਣੇ, ਪੈ ਜਾਣੇ ਚੁੰਮੇ ਤੇਰੇ।
ਉਹ ਵੇਲੇ ਬਾਹਰ ਚਲ ਗਈ ਸਗੋਂ। ਜਿੰਨੇ ਸਟੈਪ ਮਾਰੇਂਗੀ ਉਨੇ ਪੈਸੇ।
ਸੋਹਣੀ ਹੈ ਜੁੱਤੀ, ਮਾੜੀ।
ਹੈਂ ਦੀਦੀ, ਸਟੈਪ ਦਾ ਪੈਸਾ ਹੀ ਰੁਪਈਆ ਇੱਕ।
ਹਾਂ, ਦੇਣੀ ਹੈ ਤੈਨੂੰ।
ਮੈਂ ਕਿਹਾ ਐਵੇਂ ਦੂਜਿਆਂ ਨੂੰ ਗੱਲਾਂ ਕਰਦੀ। ਤੇਰਾ ਫੋਨ ਕਿੱਥੇ ਦੇ?
ਮੇਰਾ ਆਹ ਹੀ ਪਿਆ।
ਕੌਣ
ਆ ਫੋਨ ਫੜ, ਤੈਨੂੰ ਮੈਂ ਚੀਜ਼ ਤੈਨੂੰ ਮੈਂ ਚੀਜ਼ ਵਿਖਾਉਣੀ, ਫੜ।
ਕੌਣ ਗੱਲਾਂ ਕਰਦੀ? ਮੈਂ?
ਹੋਰ ਤੂੰ ਕਿ ਤੂੰ ਘੱਟ ਕੇ ਕੋਈ ਭੈਣ ਕਾ।
ਆਹੋ, ਆ ਵੀ ਸੋਹਣੀ ਜੁੱਤੀ ਇਹਦੀ ਵੀ ਸੋਹਣੀ ਹੈ।
ਆ ਮੈਨੂੰ ਦੋਵੇਂ ਪੀਸ ਆ, ਦੋਵੇਂ ਬਹੁਤ ਸੋਹਣੇ ਲੱਗੇ ਸਾਰੀਆਂ ਜੁੱਤੀਆਂ ਨਾਲ।
ਇੱਕੋ ਜਿਹੀਆਂ ਨਹੀਂ ਹੈਗੀਆਂ ਤੁਸੀਂ ਦੋਵੇਂ? ਇੱਕੋ ਜਿਹੀਆਂ ਪਾ ਲੈਂਦੇ।
ਅਸੀਂ ਇੱਕੋ ਥਾਂ ਤੇ ਜਾਣਾ ਦੱਸ ਕਿਤੇ। ਇੱਕ ਪੈਰ ਉਹ ਪਾ ਜਾ ਕਰਨ, ਇੱਕ ਪੈਰ ਉਹ ਪਾ ਜਾ ਕਰਨ।
ਇੱਕੋ ਥਾਂ ਹੀ ਜਾਣਾ ਹੁੰਦਾ ਵਾ ਤੁਸੀਂ।
ਨਹੀਂ, ਮੈਨੂੰ ਇਹ ਪੀਸ ਦੋਵੇਂ ਬਹੁਤ ਸੋਹਣੇ ਲੱਗੇ।
ਹੁਣ ਆਸਮੀ, ਤੂੰ ਦੱਸ।
ਆਵੇ ਨਹੀਂ, ਇੱਧਰ ਵੇਖ। ਮੈਂ ਕਿਹਾ ਦੂਜਿਆਂ ਨੂੰ ਗੱਲਾਂ ਕਰਦੀ ਆ, ਸੂਟ ਵੇਖ। ਇਹ ਸੂਟ।
ਹੈਲੋ,
ਮੈਂ ਆਏ ਗਏ ਤੇ ਆਈ ਆ ਗਏ ਝੱਟ ਹੀ।
ਹਾਂਜੀ, ਇੱਧਰ ਹੀ।
ਨਾ ਝੱਟ ਹੀ ਕਿੱਥੇ ਆਏ ਆ?
ਤੇ
ਕਿਹੜੇ ਵਾਲਿਆਂ ਦੇ ਗਏ ਤੁਸੀਂ? ਨਹੀਂ ਮੈਂ ਮਰ ਜਾ ਦੋਵੇਂ ਜੀ।
ਕਿਹੜੇ ਵੇਲੇ ਦੇ ਗਏ?
ਬੜੇ ਚਿਰ ਦੇ ਗਏ ਤੁਸੀਂ।
ਛੇਤੀ ਆ ਗਏ।
ਛੇਤੀ ਆਏ ਅਸੀਂ, ਤੇ ਕਿਤੇ ਖਲੋਤਾ ਹੀ ਨਹੀਂ। ਅਸੀਂ ਤਾਂ ਬਚਿੱਤਰ ਜਦੋਂ ਉੱਥੇ ਖੜਾ ਬੂਹੇ ਅੱਗੇ, ਉੱਥੋਂ ਗਏ ਆ।
ਕੀ ਲੈਣ ਕੀ ਗਏ ਪੁੱਤ ਤੁਸੀਂ ਹੋਰ?
ਕੁੜਤਾ ਪਜਾਮਾ ਲਿਆ ਜੱਸ ਦੀ ਹੱਟੀ ਤੋਂ ਜਾਪਦਾ ਤੇ ਜੁੱਤੀਆਂ ਲੈ ਕੇ ਉਸੇ ਲਈ ਆ ਗਏ।
ਤੇ ਪੱਗ ਲਈ ਬਸ।
600-600 ਦੀਆਂ ਦੋਵੇਂ?
ਹੈਂ?
ਦੋਵੇਂ 600 600।
ਨਹੀਂ, ਮੇਰੀ 500 ਦੀ, ਗੁਰਪ੍ਰੀਤ ਦੀ 600 ਦੀ।
ਅੱਛਾ ਅੱਛਾ।
ਛੋਟਾ ਸਾਈਜ਼ ਹੈ ਨਾ ਇਸ ਲਈ।
ਆਹ ਕੀ ਹੁੰਦਿਆ?
ਹਜੇ ਨੂੰ ਮੈਂ ਆਖਿਆ ਗੋਲ ਗੱਪੇ ਖਾ ਕੇ ਇਹਨੇ ਉਹ ਨੀ ਖਵਾਏ।
ਖਰਾਬ ਕਰਤੇ ਸਾਰੇ ਵਾਲ ਚਾਚੀ ਨੇ।
ਖਰਾਬ
ਕਿਹੜੇ ਆ ਹੁਣ ਲੈਂਦੇ ਆ?
ਨਹੀਂ, ਪੁਰਾਣੇ ਆ।
ਇਹ ਪੁਰਾਣੇ।
ਇਹ ਬਸ ਗਏ ਥੋੜੀ ਹੁਣ ਸਹੀ ਹੋਣੇ।
ਉਹਲੇ ਤੇਰੀ ਗੁੱਤ ਮੈਂ ਪਾ ਕੇ ਦਵਾਂ।
ਨਹੀਂ ਪੈਣੇ।
ਇਹ ਕਿਹਦੇ ਕੋ ਮਿਲੇ ਆ?
ਬੱਚੀ ਵੰਡੀਆਂ ਦਾ।
ਬੱਚੀ ਬਣੀ ਮਿਲ ਗਏ ਮੀਡੀਆ ਵਾਲੇ ਵਾਲ?
ਮੈਂ ਉਹਨਾਂ ਨੂੰ ਕਿਹਾ ਹੋਇਆ ਸੀ, ਉਹਨਾਂ ਮੰਗਾ ਤੇ।
ਹਾਂ, ਕੱਟੇ ਗੋਪੀ ਦੇ ਲਿਓ।
ਹਾਂ। ਹਾਂ, ਲੰਮੇ ਜ਼ਿਆਦਾ ਹੀ ਆਂਦੇ।
ਇਹਨੇ ਐਸ ਮਹੀਨੇ ਕੱਟਤੇ ਈ। ਹਿੱਲੀ ਜੀ ਨੇ ਮੈਨੂੰ ਆਖਿਆ ਨਾ ਕੱਟ।
ਨਹੀਂ, ਇਹ ਕੱਟਿਆਂ ਬੁਰੇ ਲੱਗਦੇ, ਇਹ ਕਤੋਂ ਡੰਡ ਲੈ ਗਈ ਆ?
ਇਹਨੇ ਮੈਂ ਆਖਿਆ ਹੀ ਐਵੇਂ ਕੱਟਤੇ ਨੇ, ਮੇਰੇ ਪੈਸੇ ਵੇਸਟ ਕਰਤੇ ਸਾਰੇ। ਤੂੰ ਹੁਣ ਕੀ ਕਰਨ ਲੱਗੀ?
ਇਹ ਤੇ ਕੱਟਿਆ ਇਧਰ ਗਰਮੀ ਜੀ ਤਾਂ ਥੋੜੀ ਕੱਟਿਆਂ ਸੋਹਣੇ ਲੱਗਣੇ।
ਇੱਕ ਪਰਮਜੀਤ, ਮੈਂ ਬਲੈਕ ਜੀ ਜੁੱਤੀ ਹੋਰ ਵੇਖੀ ਸੀ। ਯਾਰ ਮੇਰੇ ਫੋਨ ਫੜੀ।
ਤੇ ਤੂੰ ਕੱਟਣਾ ਨਹੀਂ ਸੀ ਗੋਪੀ।
ਆਏ।
ਆਸ਼ੀ, ਤੂੰ ਖੁੱਲੀ ਗੱਲ ਨਹੀਂ, ਤੇਰਾ ਪੈਰ ਆਸ਼ਮੀ ਭਾਰਾ ਵਾ, ਨਾ ਏਦਾਂ ਦੇ ਕੰਮ ਕਰਿਆ ਕਰ।
ਨਹੀਂ ਕਰ ਰੈਸ਼ਮੀਨ।
ਜਾ ਮੇਰੇ ਫੋਨ ਫੜ ਕੇ ਲਿਆ ਅੰਦਰੋਂ।
ਦੋ ਜੋੜੇ ਲਿਆਈ ਹੋਣੀ ਆ।
ਨਹੀਂ, ਇੱਕੋ ਲਿਆਈ, ਦੋ ਲਿਆਈ ਸੀ।
ਤੂੰ ਨਹੀਂ ਲਿਆਈ ਆਪਦਾ?
ਆਨੀ ਆ ਵੇਖ, ਹਾਂ ਮੇਰਾ ਹੀ ਆ, ਇੱਕ ਗੁਰਪ੍ਰੀਤ ਦਾ।
ਆ।
ਅੱਛਾ, ਇਹ ਮੈਂ ਆਪਣੇ ਲਈ ਲਿਆਈ ਤੇ ਮੈਂ ਕਿਹਾ ਚੱਲ ਗੁਰਪ੍ਰੀਤ ਨੇ ਇਹਨੇ ਪਾ ਲਈ।
ਅੱਛਾ,
ਮੈਂ ਸਵੇਰੇ ਵਾਂਢੇ ਪਾ ਕੇ ਜਾਣਾ।
ਤੂੰ ਵੀ ਲੈ ਆਉਣੀ ਨੀ ਪੂਛ ਨਕਲੀ।
ਨਹੀਂ, ਮੇਰੇ ਵਾਲ ਨਿਕਲ ਜਾਂਦੇ, ਮੇਰੇ ਨਹੀਂ ਅਜੇ ਪੈਂਦੇ।
ਆ ਉਧਰ ਮੂੰਹ ਕਰ, ਔਲਿਆਂ ਦਾ ਰਿਜ਼ਲਟ ਵਿਖਾਈਏ ਇਹਨਾਂ ਨੂੰ।
ਔਲਿਆਂ ਦਾ ਰਿਜ਼ਲਟ।
ਐ ਜੋ ਔਲੇ ਦਾ ਰਿਜ਼ਲਟ, ਕੱਚੇ ਔਲੇ।
ਨਹੀਂ ਵਧੇ ਵਾਲ ਪੰਮੋ ਦੇ।
ਵੱਧ ਗਏ
ਬੜਾ ਫਰਕ ਪੈ ਗਿਆ ਈ।
ਪੂਛ।
ਖਾ ਖਾ ਕੇ ਔਲੇ ਅਸੀਂ ਵੀ ਲਿਆਉਣੇ ਟਰੱਕ ਭਰ ਕੇ ਔਲਿਆਂ ਦਾ।
ਆਵੇ ਪਰਮਜੀਤ, ਪਹਿਲਾਂ ਮੈਂ ਆਹ ਪਸੰਦ ਕੀਤੀ ਸੀ।
ਨਹੀਂ ਜਾਈ ਤੇ ਮੰਗਵਾਈ ਇਹਦੇ ਕੋਲੋਂ।
ਨਹੀਂ ਬੇਬੇ, ਚੇਤਾ ਹੀ ਨਹੀਂ ਰਿਹਾ, ਮੈਂ ਤਾਂ ਅੱਗੇ ਆਖਣ ਨਹੀਂ ਲਿਆਂਦਾ।
ਓਏ ਇੱਕ ਤੇ ਤੁਹਾਡੇ ਚੇਤੇ ਬੜੇ ਮਾੜੇ ਆ ਤੇ।
ਮੈਂ ਤੇ ਆਖਿਆ ਮੈਂ ਕਿਹਾ ਔਲੇ, ਚੇਤਾ ਹੀ ਨਹੀਂ ਪਿਆ ਔਲੇ ਕਹਿਦਾ।
ਨਹੀਂ ਪਰਮਜੀਤ, ਇੱਕ ਮੈਂ ਆਹ ਪਸੰਦ ਕੀਤੀ ਸੀ
ਹਾਂ,
ਮੈਂ ਲਿਆਉਂ ਸਵੇਰੇ ਔਲੇ।
ਪਹਿਲਾਂ। ਆਏ ਹਾਏ, ਉਹ ਤਾਂ ਗੁਰਪ੍ਰੀਤ ਦੇ ਫੋਨ 'ਚ
ਨਹੀਂ ਇੱਕ ਬੜੀ ਸੋਹਣੀ ਆਂਦੇ ਸੀ ਉਹ ਆਉਣੀ, ਉਹ ਜੁੱਤੀ ਨਹੀਂ ਆਈ ਪੋਲੀ ਜੀ?
ਆਈ ਪੋਲੀਆਂ ਜਿਹੀਆਂ ਵਿਖਾਈਆਂ, ਮੈਨੂੰ ਸ਼ੇਪ ਨਹੀਂ ਸੋਹਣੀ ਲੱਗੀ ਜੁੱਤੀਆਂ ਦੀ।
ਨਹੀਂ ਨਹੀਂ, ਉਹ ਗਰਮੀ 'ਚ ਜ਼ਿਆਦੀ ਚੱਲਦੀ ਹੈ, ਮੈਂ ਗਰਮੀ ਵਾਸਤੇ।
ਪਰ ਚੱਲਦੀ।
ਕੀ ਜਾਨੀ, ਸਾਡੀ ਤੇ ਸੁਣਦੀ ਨਹੀਂ।
ਹਾਂ,
ਮੈਂ ਭੌਂਕਦੀ ਨੀ ਗੀ, ਬੋਲਦੀ ਆ।
ਆਪਣਾ ਹੀ ਰਾਮ ਰੌਲਾ, ਆਪਣਾ ਹੀ ਰਾਮ ਰੌਲਾ ਲਾ ਛੱਡਦੀ।
ਇੱਧਰ ਵੇਖ ਨੀ, ਆਹ ਇੱਕ ਮੈਂ ਪਸੰਦ ਕੀਤੀ ਪਰਮਜੀਤ।
ਤੂੰ ਲਈ ਆਉਣੀ ਮੇਰੇ ਵਾਸਤੇ ਲੈ ਆਉਂਦੀ, ਏਦਾਂ ਦੇ ਹੁੰਦੀਆਂ ਜੇ ਦਰਾਣੀਆਂ ਜਠਾਣੀਆਂ।
ਪਰ ਇਹ ਮੈਂ ਕਿਹਾ ਇਹ ਬੀਬੀਆਂ ਜਿਹੇ ਟਾਈਪ ਚ ਆਹ ਵਾਲੀ ਪਸੰਦ ਕੀਤੀ ਸੀ ਮੈਂ ਇੱਧਰ ਦੀ ਪਹਿਲਾਂ, ਆਹ ਵਾਲੀ, ਆਹ ਪੋਲੀ ਆ ਇਹ ਤੇ ਐਂ ਜੇ ਪਏ ਐ ਵਿੱਚ ਪੈਰ ਹੀ ਖੁੱਭ ਜਾਂਦਾ।
ਅੱਛਾ। ਹਾਂ, ਪੋਲੀ ਨਹੀਂ, ਮੈਂ ਵੱਦਰ ਵਾਲੀ ਆਨੀ।
ਨਹੀਂ ਨਹੀਂ, ਆਹ ਪਸੰਦ ਕੀਤੀ ਸੀ।
ਮੈਨੂੰ ਤੇਰੀ ਜੁੱਤੀ ਦੀਦੀ ਬੜੀ ਸੋਹਣੀ ਲੱਗੀ, ਤਾਂ ਮੈਂ ਮੰਗਾਈ।
ਵੱਦਰ ਵਾਲੀ ਨਹੀਂ ਤੂੰ ਪਾਈ?
ਇਹ ਪਾਈ ਵੀ ਸੋਹਣੀ ਲੱਗੀ ਤੇਰੀ ਜੁੱਤੀ ਕੱਲ।
ਅੱਛਾ।
ਕਾਲੀ ਜੁੱਤੀ ਜਿਹੜੀ ਪਾਈ ਉਹ ਵੀ ਬੜੀ ਸੋਹਣੀ ਲੱਗਦੀ।
ਤੇ ਆਹ ਮੈਂ ਕਿਹਾ ਮੁੜ ਕੇ ਬੀਬੀਆਂ ਜਿਹੇ ਟਾਈਪ ਚ ਆ ਜਾਣੀ ਆ।
ਕਾਲੀ ਕਿਹੜੀ?
ਜਿਹੜੀ ਦੀਦੀ ਨੇ ਪਾਈ ਤੁਹਾਡੀ ਹੀ ਆ ਕਿ ਤੁਹਾਡੀ ਹੀ ਆ?
ਹਾਂ, ਮੇਰੀ।
ਉਹ ਇਹਦੀ ਆ, ਮੇਰੀ ਥੋੜੀ।
ਤੇ ਉਹ ਹੀ ਨਾ, ਉਹ ਕਿੱਡੀ ਸੋਹਣੀ
ਇਹਦੀ ਲੈ ਕੇ ਗਈ, ਮੇਰੇ ਕੋਲ ਤਾਂ ਜੁੱਤੀ ਨਹੀਂ ਹੈਗੀ, ਤਾਈਓ ਤੇ ਮੈਂ ਲਿਆਂਦੀ ਨੀ।
ਉਹ ਤਾਂ ਮੈਂ ਆਖਿਆ ਮੈਂ ਪਾਈ ਜਿਉਂ ਲਈ ਇੱਕ ਦੋ ਵਾਰਾਂ।
ਤੇ ਫਿਰ ਉਹਨੇ ਆਹ ਮਾਡਲ ਕੱਢ ਦਿੱਤਾ, ਫਿਰ ਮੇਰਾ ਇੱਥੇ ਦਿਲ ਬੇਈਮਾਨ ਹੋ ਗਿਆ ਕਿ ਮੈਂ ਛੱਡ।
ਆੜੀ ਕਾਲੀ ਜੀ ਵਿਖਾਈ ਹੋਣੀ ਸੀ ਸੋਹਣੀ।
ਹੂੰ
ਆਹ ਵਾਲੀ
ਹਾਂ, ਇਹ ਤੇ
ਹੂੰ
ਇਹ ਬੀਬੀਆਂ ਜਿਹੇ ਟਾਈਪ ਚ ਆ ਗਈ ਸੀਗੀ ਇਹ,
ਐਵੇਂ ਹੀ।
ਹੂੰ।
ਫਿਰ ਇਹ ਨਹੀਂ ਮੈਂ ਲਈ।
ਇਹਦੇ ਚ ਤੈਨੂੰ ਆਨੀ ਇਹ ਨਹੀਂ, ਚੱਪਲ ਵਾਲੀ ਇੱਕ ਵੱਦਰ ਵਾਲੀ ਸੀ ਕਾਲੀ ਬੜੀ ਸੋਹਣੀ, ਉਹ ਸਟੋਨ।
ਉਹੋ ਹੀ ਨਾ, ਜਿਵੇਂ ਆਪਾਂ ਕੈਂਚੀ ਚੱਪਲ ਪਾਉਣੀ ਏਦਾਂ ਬਣੀ ਸੀ ਨਾ, ਵਿਖਾਈ ਮੈਨੂੰ ਨੀ ਸੋਹਣੀ ਲੱਗੀ।
ਹਾਂ, ਉਹ ਵੀ ਸੋਹਣੀ। ਨਹੀਂ, ਉਹ ਵੀ ਸੋਹਣੀ ਸੀ।
ਆਪੋ ਆਪਣੀ ਪਸੰਦ ਹੁੰਦੀ, ਪਰ ਮੈਨੂੰ ਨੀ। ਇੱਕ ਆਹ ਵਿਖਾਈ।
ਨਾ ਮੈਂ ਜੁੱਤੀਆਂ ਵੇਖਣ ਦੀ ਤੇ ਵਾਰਸ ਆ ਗਿਆ।
ਮੇਰਾ ਨਾਪ ਹੀ ਨਹੀਂ ਮਿਲਿਆ ਸੀ, ਮੈਂ ਉਹ ਲਿਆਉਣੀ ਸੀ। ਹਾਂ,
ਮੰਮਾ ਨੇ ਕਿਹਾ ਆ ਲੈ ਆ, ਜਿਹੜੀ ਕਾਲੀ ਤੇ ਲਾਗੇ ਪਈ। ਮੰਮਾ ਨੇ ਆ ਲੈ ਆ, ਕਹਿੰਦਾ
ਅੱਛਾ, ਹਾਂ।
ਪਤਾ ਕੀ ਆ, ਉਹ ਮੈਨੂੰ ਸਾਈਜ਼ ਹੀ ਨਹੀਂ ਮਿਲਿਆ, ਮੈਂ ਉਹ ਲਿਆਉਣੀ।
ਆ ਸੋਹਣੀ ਆ। ਹੂੰ।
ਮੇਰਾ ਸਾਈਜ਼ ਨਹੀਂ।
ਅਣੀਏ ਜਿੱਦਣ ਦਾ ਆਪਾਂ ਹੋਲੀ ਵਾਲਾ ਕਲਰ ਜਿਹਾ ਪਾ ਲੈਣਾ, ਆਪਣੇ ਮੂੰਹ ਖਰਾਬ ਹੋ ਗਏ।
ਕੀ ਹੋ ਗਿਆ?
ਮੇਰੇ ਆਵੇ ਇੱਥੋਂ ਵੀ ਹੋ ਗਿਆ ਆ ਚੀਜ਼ਾਂ 'ਚ ਆ ਰੰਗ ਤੇ ਐਸ਼ਮੀਨ ਮੇਰੇ ਵੀ ਇੱਥੋਂ।
ਆਸਮੀਨ ਦਾ ਵੀ ਆਹ ਮੂੰਹ ਇੱਥੋਂ ਸਾਰੀ ਡੰਡ ਲੱਥ ਗਈ।
ਆਪਾਂ ਐਵੇਂ ਦਵਾ ਦਵਾ ਹੋਲੀ ਰਗੜਾਉਣ ਦੀ ਕੀਤੀ ਮੂੰਹ ਦੇ।
ਮੂੰਹ ਨੂੰ ਨਹੀਂ ਜ਼ਿਆਦਾ ਰਗੜਨਾ ਚਾਹੀਦਾ।
ਮੂੰਹ ਨਹੀਂ ਲਾਉਣਾ ਚਾਹੀਦਾ।
ਨਹੀਂ, ਮੇਰੇ ਪੈਣੇ
ਇਹ ਨਾ ਕੈਮੀਕਲ ਜਿਹਾ ਪਾਉਂਦੇ ਵਿੱਚ।
ਪੰਮੋ,
ਰੇਤਾ ਜੀ ਹੁੰਦੀ ਨਾ, ਮੂੰਹ ਨੂੰ ਘਸਰ ਜਾਂਦੀ।
ਮੇਰੇ ਪੈਣੇ ਪਈ ਫੱਬ ਗਈ
ਹਾਂ, ਸੋਹਣੀ ਲੱਗਦੀ, ਸੋਹਣੀ ਲੱਗਦੀ।
ਹੈਂ। ਪਰ ਨਹੀਂ ਪਰਮਜੀਤ,
ਹੈਲੋ ਗਾਇਸ, ਦੱਸਿਓ ਫੱਬਦੀ ਕਿ ਨਹੀਂ?
ਪਰਮਜੀਤ, ਜਦੋਂ ਆਪਾਂ ਵਾਂਡੇ ਵੁੰਡੇ ਵੀ ਜਾਈਦਾ, ਉਦੋਂ ਵੀ ਇਦਾਂ ਦੀਆਂ ਚੀਜ਼ਾਂ ਸੋਹਣੀਆਂ ਲੱਗਦੀਆਂ
ਏਦਾਂ ਨਹੀਂ ਸੋਹਣੀ ਲੱਗਦੀ ਜੁੱਤੀ।
ਹਾਂ,
ਹਨਾ। ਹਾਂ,
ਤੇ ਪ੍ਰੋਗਰਾਮ ਤੇ ਵੀ ਜਾਣਾ,
ਨਹੀਂ, ਆਹ ਕਰਤਾ ਹੀ ਦੀਦੀ, ਜਲੂਸ ਜਿਹਾ ਕੱਢਤਾ ਹੀ।
ਤੇ 500 ਦੀ ਕੋਈ ਮਹਿੰਗੀ ਤੇ ਨਹੀਂ ਗੀ ਹਨਾ?
ਗਈਆਂ ਵੀ ਲਿਆਉਣੀਆਂ ਤੇ ਫਿਰ ਪਹਿਲਾਂ ਭਾਵੇਂ ਜੁੱਤੀਆਂ ਤੇ ਬਾਹਰ ਹੀ ਲਾ ਦੇਣੀਆਂ ਹੈ।
ਨਹੀਂ ਨਹੀਂ,
500 ਦੀ ਕੋਈ ਮਹਿੰਗੀ ਤੇ ਨਹੀਂ ਜੁੱਤੀ। ਇਹ ਨਹੀਂ, 100
ਨਹੀਂ,
ਜਾਣਾ ਤੇ ਹੁਣ ਸਾਰੀ ਗਰਮੀ ਜਾਣਾ।
ਰੁਪਏ ਵੱਧ ਲਾ ਲਿਆ ਨੇ, 600 ਲਾ ਲਿਆ ਗੁਰਪ੍ਰੀਤ ਦਾ ਮੇਰਾ ਤਾਂ।
ਉਹ ਕਟਾਂ ਜਿਹੇ ਬਣੇ ਨਾ, ਨੈਟ ਬਣੀ, ਨੈਟ ਦਾ ਕਰਕੇ ਲਾ ਲਿਆ।
ਹਾਂ, ਤੇ 500 ਦਾ ਕੀ ਆਉਂਦਾ? ਜਾਂ ਫਿਰ ਰੱਖ ਕੇ ਅਸਮੀ ਇੱਥੇ।
ਅੱਗੇ ਤੂੰ ਆਪੇ ਪਾਈ।
ਅੱਗੇ ਅਸ਼ਮੀਨ ਨੇ ਪਾਏ। ਉਦਾਂ ਹੀ ਪਾ ਦੀਦੀ ਹੁਣ ਸੂਤਰਾਂ ਜਿੱਦਾਂ ਤੂੰ ਕੰਮ ਪਾ ਲੈਂਦੇ ਵੀ ਥੱਲਿਆਂ ਪਾਉਂਗੀ। ਮੇਰੇ ਵਾਲ ਪਤਲੇ ਆ, ਬੁਰੀ ਲੱਗਣੀ।
ਰੱਖੋ ਨਹੀਂ, 2 ਮਿੰਟ ਕਈ ਨਾ।
ਪਹਿਲਾਂ ਵੀ ਬਣਾਏ ਦੀਦੀ?
ਹੂੰ ਹੂੰ ਕੀ ਵਾਂਢੇ ਕਿੱਦਣ ਜਾਣਾ?
ਪਹਿਲਾਂ ਵੀ ਬਣਾਏ। ਸਵੇਰੇ।
ਹਾਂ, ਤੇ ਆ ਜਾਏਗੀ ਖੰਡ ਪਾਠ ਦੇ ਦਿਨ?
ਹੋਰ ਮੈਂ ਆ ਜਾਣਾ, ਪਰਸੋਂ ਹੀ ਆਈ ਟਾਈਮ।
ਇਹਨੇ ਸ਼ੁੱਕਰਵਾਰ ਹੀ ਆ ਜਾਣਾ, ਇਹਨੇ ਸ਼ੁੱਕਰਵਾਰ ਆ ਜਾਣਾ।
ਕਿੱਦਣ ਰੱਖਣਾ ਵਾ?
ਮੈਂ ਕਿਤਾ ਪਰਸੋਂ ਹੀ ਨਹੀਂ ਆ ਜਾਣਾ।
ਆਹੋ, ਵੇਖਾਂਗੇ ਫਿਰ ਉਦੋਂ।
ਜਿੱਤਰ ਰਹੂ ਤੇ ਰਹੂੰ, ਜਿੱਤਰ ਬੜੀ ਨਿਕਲਦੀ ਕਰਦਾ ਹੁੰਦਾ।
ਉਹ ਚੱਲ ਮਰਜ਼ੀ ਤੁਹਾਡੀ, ਪਰ ਸ਼ੁੱਕਰਵਾਰ ਆ ਜਾਏ, ਜੇ ਨਹੀਂ ਤੇ।
ਇਹ ਦੇਖੋ ਮੇਰੀ ਪੂੰਛ ਖਾ ਖਾ ਕੇ ਔਲੇ ਹੋ ਗਈ ਲੰਬੀ।
ਨਹੀਂ, ਦਾਲ ਹੈਗੀ, ਲੈਣੀ ਸੱਚ?
ਆਈ ਨਾ।
ਹੈਂ, ਕੀ ਕਰਨਾ?
ਦਾਲ ਆਈ ਆ, ਉੱਥੋਂ ਲਿਆਈ, ਸਬਜ਼ੀ ਲੈਣੀ ਆ।
ਦਾਲ ਲੈਣੀ
ਬਣੀ ਸਬਜ਼ੀ ਆਈ ਆ?
ਹਾਂ,
ਦੇ ਦੋ।
ਹੈ?
ਬਣੀਆਂ ਤੇ ਅਸੀਂ ਭਾਲਦੇ ਆ, ਤੇ ਇਹੋ ਜਿਹੇ ਕੰਮ ਤੇ ਸਾਨੂੰ ਵੇਲੇ ਚਾਹੀਦੇ।
ਅਸੀਂ ਕਰਦੇ ਨਾ ਕਿ
ਮੈਂ ਕਿਹਾ ਕਿਤੇ ਕੱਚੀ
ਫੋਨ ਕਰਨ ਦਾ ਤੂੰ ਚੁੱਕਿਆ, ਮਰਿਆ ਹੀ ਨਹੀਂ ਆ।
ਸਾਨੂੰ ਬਣੀ ਤੇ ਚਾਹੀਦੀ।
ਫੜਾਈ ਐਸ ਰੱਖਿਆ ਇੱਥੇ।
ਮਾਂ ਮੇਰੇ ਫੋਨ ਤੇ ਬਣਾਉਂਦੇ ਤੇ ਤੈਨੂੰ ਦਾਲ।
ਕੀ ਕੀ ਪਾਇਆ ਫਿਰ? ਸਹੇਲੀ ਲੈ ਗਈ ਹਾਂ। ਕੀ ਕੀ ਬਣਾਇਆ?
ਇਹੋ ਹੀ ਕਿ ਸਬਜ਼ੀਆਂ ਬਣਾਈਆਂ ਦੋ, ਦਹੀਂ ਚੌਲ।
ਅੱਛਾ ਅੱਛਾ।
ਦਹੀਂ ਚੌਲ ਤੇ ਬਸ ਫਿਰ।
ਫੋਨ ਆਇਆ ਸੀ ਕਿ ਉਦੋਂ ਕਹਿ ਕੇ ਗਏ?
ਤੇ ਉਦੋਂ ਚਾਹ ਨਾਲ ਅਸੀਂ ਗੁਲਾਬ ਜਾਮਨ ਬਰਫੀ ਇਦਾਂ ਮੱਠੀਆਂ।
ਅੱਛਾ ਅੱਛਾ।
ਉਹ ਸਾਲ ਬਾਅਦ ਕਰਾਉਂਦੇ ਆ, ਜਿੱਦਾਂ ਕੋਈ ਨਾ ਸਾਲ ਬਾਅਦ ਕਰਾਉਂਦੇ, ਫਿਰ ਇੰਨਾ ਕੀ ਹੁੰਦਾ ਵਾ ਖਾਣਾ, ਜਿੱਦਾਂ ਸਾਡੇ ਮਾਮੇ ਨੇ ਸਾਲ ਬਾਅਦ ਨਹੀਂ ਕਰਾਉਂਦੇ।
ਇਹਨਾਂ ਦੀ ਸੱਸ ਬੜਾ ਗੱਜਦੀ ਜੇ, ਇਹ ਅੰਦਰ ਡਰਦੀਆਂ ਮਾਰੀਆਂ ਬੈਠੀਆਂ ਵਾ।
ਤੇ ਇਹ ਵੀ ਡਰਦੀ ਮਾਰੀ ਸਾਡੇ ਕੋਲ ਆ ਕੇ ਬੈਠੀ।
ਮੈਂ ਤੇ ਆਪ ਡਰਦੀ, ਮੇਰੀ ਚਾਚੀ ਸੱਸ, ਇਹਨਾਂ ਦੀ ਸੱਸ ਹੈਂ। ਮੈਂ ਚੋਰੀ ਚੋਰੀ ਲੋਕ ਲੋਕ ਕੇ ਅੰਦਰ ਆ ਗਈ ਹਾਂ। ਹਨਾ ਅਸਮੀਨਾ, ਤੇਰੀ ਦਾਦੀ ਹੈ, ਕਹਿ ਇਦਾਂ ਨਾ ਕਿਹਾ ਕਰੋ, ਬੁਰਾ ਮਤ ਬੋਲੋ ਮੇਰੀ ਸੱਸੂ ਕੋ।
ਆ ਤੇ ਆ ਮਾਸਾ ਸਬਜ਼ੀ
ਮੈਨੂੰ ਦਾਲ ਦਾਲ ਕਰੀ ਜਾਂਦੀ ਤੇ ਮਟਰ ਪਨੀਰ ਦਾ ਨਾਂ ਹੀ ਨਹੀਂ ਲੈਂਦੀਆਂ।
ਟਮਾਟਰ ਪਨੀਰ ਹੈ ਕਿ ਤੇ ਮਾਣਾ
ਦਾਲ ਦਾ ਕੌਲਾ ਮੇਰੇ ਗਾੜੀ ਮੱਥੇ ਮਾਰ ਲੂੰਗੀ ਜੇ ਮੈਂ ਮਟਰ ਪਨੀਰ ਨਾਲ ਚੌਲ ਖਾਵਾਂ।
ਜੇ ਨਾ ਲੈ, ਨਹੀਂ ਲੈਣਾ ਤੇ ਨਹੀਂ ਲੈਣਾ ਤੇ ਨਾ ਲੈ, ਤੇਰੀ ਮਰਜ਼ੀ।
ਹੈਂ, ਕਿੱਡੀਆਂ ਸ਼ੈਤਾਨ ਨੂੰ ਆ ਲੈਂਦੇ। ਨਹੀਂ, ਮਟਰ ਪਨੀਰ ਦਾ ਵੀ ਨਾਂ ਲੈ ਲੈਣਾ ਸੀ। ਹੈਂ, ਦਾਲ ਦਾਲ ਕਰੀ ਜਾਂਦੀਆਂ ਤੇ ਮਟਰ ਪਨੀਰ ਦਾ ਦੱਸਿਆ ਹੀ ਨਹੀਂ, ਅਸੀਂ ਦਾਲ ਹੀ ਖਾਣੀ।
ਫੜੀ ਗਈ ਨਾ ਚੋਰੀ।
ਕੀ ਪਾ ਕੇ ਦੇਣ ਲੱਗੇ?
ਮਟਰ ਪਨੀਰ।
ਇਹ ਆਂਦੀ ਮਟਰ ਪਨੀਰ ਚਾਹੀਦਾ।
ਦਾਲ।
ਨਾ, ਮੈਂ ਮਟਰ ਪਨੀਰ ਲੈ ਕੇ ਜਾਣਾ।
ਓਏ ਭਰਾਵਾ ਦਿੰਦੀ
ਨਾ ਨਾ, ਮਟਰ ਪਨੀਰ ਹੀ ਲੈ ਕੇ ਜਾਣਾ ਮੈਂ।
ਕਹਿੰਦੀ ਮੈਂ ਤੇ ਨਹੀਂ ਮਟਰ ਪਨੀਰ।
ਦਾਲ
ਵਿੱਚ ਪਾ ਮਟਰ ਪਨੀਰ ਦੀ ਸਬਜ਼ੀ, ਮੈਂ ਖਾਵਾਂ ਚੌਲ।
ਆ ਲੈਣੀ ਤੇ ਲਾ, ਨਹੀਂ ਤੇ ਟੋਪੀ ਪਾ
ਨਹੀਂ, ਮੈਨੂੰ ਉਹ ਮਟਰ ਪਨੀਰ ਪਾ ਦੇ। ਨਹੀਂ, ਮੈਂ ਚੌਲ ਖਾਣੇ ਆ।
ਲੈ। ਇਹ ਮੈਂ ਆਪਣੇ ਲਈ ਪਾਏ ਭੁੱਖ ਗਏ।
ਨਹੀਂ, ਹੋਰ ਪਾ ਦੇ। ਨਹੀਂ, ਪਨੀਰ ਵੀ ਪਾ ਦੇ। ਨਹੀਂ, ਕੱਲੇ ਮਟਰ ਮਟਰ ਪਾ ਦੇ। ਨਹੀਂ, ਇੱਕ ਪਨੀਰ
ਤਾਂ ਹੁਣ ਤਾਂ ਤੇਰੀ ਫੇਰ ਵੀ ਲੱਸੀ ਰਹਿਣੀ, ਭਾਵੇਂ ਮਟਰ ਪਨੀਰ ਖਾ ਤੇ ਭਾਵੇਂ ਜਿਹੜੀ ਮਰਜ਼ੀ।
ਆ ਵੇਖਿਓ, ਇੱਕ ਪਨੀਰ ਪਾ ਕੇ ਦਿੱਤਾ, ਮੈਂ ਇੱਕ ਪਨੀਰ ਨਾਲ ਰੋਟੀ।
ਪਨੀਰ ਕੰਜਰ ਕੇ ਕਿਤੇ ਹੈ ਤੇ ਮਾੜਾ ਵਿੱਚ ਵੇਖ ਤੇ ਸਹੀ ਪਹਿਲਾਂ। ਤੇਰੀ ਮਾਂ ਖਾਣ ਹੀ ਆਉਂਦੀ ਵੇਲਾ ਇੱਥੇ।
ਅਰਪਣ
ਆਪ ਘਰੇ ਕਿਤੇ ਫੋਕੀ ਚਾਹ ਦੀ ਵੀ ਸੁਲਾ ਨਹੀਂ ਮਾਰਦੀ।
ਪਾਪਾ ਘਰੇ ਹੀ ਆ।
ਆ ਵੇਲਾ ਨਹੀਂ ਤੁਸੀਂ ਇੱਥੇ ਖਾਣ ਹੀ ਆਉਂਦੇ, ਤੇਰੀ ਕੁੜੀ ਨੇ ਵੀ ਇਹ ਗੱਲ ਕਹਿਤੀ।
ਕੋਈ ਨਹੀਂ, ਕੁੜੀ ਨੂੰ ਪਤਾ, ਉਹਨੂੰ ਇਹ ਵੀ ਮੈਨੂੰ ਨਹੀਂ ਦਿੱਤੇ ਤੇ ਕੁੜੀ ਮੇਰੀ ਆ ਗਈ ਮੇਰਾ। ਆ ਵੇਖੋ, ਲੰਗਰ ਲੱਗਾ ਹੋਇਆ ਪੰਗਤ।
ਤੇਰੇ ਦੋ ਆ।
ਇੱਕ ਵਾ ਮਰਦੀ ਤੇਰੇ ਖਾ ਆ ਜੁੜਿਆ ਹੋਇਆ ਵਾ ਆ ਵਿੱਚ, ਉਹ ਕਿਤੇ ਦੱਬ ਜੀ ਆ ਗਈ ਵਿਚਾਰੀ ਨੂੰ।
ਆਹਾਂ ਤੇਰੇ ਕੇ ਭਾਰ ਪਾ।
ਆ ਦਿਮਾਗ ਆ ਜੁੜਵਾ ਜੁੜਵਾ ਤੇ ਜੁੜਵਾ ਤੇ ਇੱਕੇ ਘਰ ਜਾਣਗੇ। ਨਹੀਂ ਆ ਮੈਂ ਨਹੀਂ ਆ ਫੜਾਤਾ। ਨਹੀਂ ਆਏ ਨਹੀਂ, ਮੈਂ ਮਰ ਜਾਣੀ।
ਉਹ ਵੀ ਆਪ ਤੋੜ ਕੇ ਦਿੰਦੀ ਹੁੰਦੀ।
ਨਹੀਂ ਆ ਰਹਿਣ ਦੇ, ਐਡਾ ਆਲੂ ਤੇ ਹੈਗਾ ਸਾਡਾ।
ਆਲੂ ਫੜਾ ਦੇ, ਬਹੁਤ ਮਹਿੰਗੇ ਆ।
ਮੈਂ ਤੈਨੂੰ ਦੱਸਾਂ ਪਹਿਲਾਂ
ਉਹਨੂੰ ਫੜਾ ਦੇ, ਬਸ ਬਸ ਬਸ।
ਆਪੇ ਫੜਾਇਆ ਮੈਨੂੰ ਤੇ ਹੁਣ ਆਪੇ ਖੋ ਲਿਆ ਵਾ। ਆ ਗੰਢੇ ਮਿਲ ਲਾ ਪਹਿਲਾਂ ਹੁਣ।
ਇੰਚੀ ਟੇਪ ਲਿਆ।
ਇੰਚੀ ਤੇ ਨਹੀਂ ਹੈਗਾ।
ਲੈ ਕੇ ਆ ਇੰਚੀ ਟੇਪ, ਕੰਡਾ ਰੱਖਣਾ ਚਾਹੀਦਾ ਆਪਾਂ ਨੂੰ।
ਨਹੀਂ ਨਹੀਂ, ਖਲੋ ਜਾ ਖਲੋ ਜਾ, ਐਨ ਕਰ ਐਨ ਕਰ।
ਉਹ ਜਿਵੇਂ ਦਾ ਭਾਈ ਕੋ ਨਹੀਂ ਆ, ਉਹ ਚਾਹੀਦਾ ਆਪਾਂ ਨੂੰ, ਸਸਤਾ ਹੀ ਆ। ਏਦਾਂ ਮੈਨੂੰ ਕੀ ਪਤਾ ਲੱਗੂ ਦੂਜੀ ਮੇਰੀ ਵਾਲਾ ਦੂਜੀ ਤਰ੍ਹਾਂ ਚੁੰਨੀ।
ਨਾ ਮੈਂ ਗੰਢ ਦੇ ਛੱਡਦੀ ਨਾ ਤੇਰੀ ਚੁੰਨੀ ਨੂੰ ਤੇ ਇੰਨੇ ਨੇ ਮਿਣ ਕੇ ਦੇ ਦੀ।
ਨਹੀਂ ਨਹੀਂ, ਉਹ ਭਾਈ ਕੋ ਕੰਡਾ ਨਹੀਂ ਐ ਲਿਆਉਣਾ ਪੈਣਾ ਆਪਾਂ ਨੂੰ, ਜਿਹੋ ਜਿਹਾ ਆਪਣਾ ਹਿਸਾਬ ਕਿਤਾਬ।
ਹਾਂ
ਬਸ ਮੇਰੇ ਨਾਲ ਤੂੰ ਉਧਾਰ ਲੈਣੀ ਨਹੀਂ ਜਾਇਆ ਕਰਨਾ ਉੱਤੇ ਚੜ ਕੇ।
ਹੁਣ ਤੇ ਕੋਈ ਜ਼ਿਆਦਾ ਹੀ ਕਰਨਾ ਪੈਣਾ, ਦੀਦੀ ਨੇ ਪਾ ਲੈਣਾ ਚੁੱਕ ਕੇ ਮੁੜ ਕੇ ਇਹਨੇ।
ਫਿਰ ਆ ਨਾਲੇ ਤੇਰੇ ਘਰ ਦਾ ਫਿਰ ਬੂਹਾ ਆ ਛੱਡਿਆ ਜਾਣਾ, ਆਹ ਫੜਿਆ ਜਾਣਾ, ਐ ਦੀ ਜਾਣਾ ਸਾਨੂੰ ਸੌਖਾ ਹੋਇਆ ਕਰਨਾ।
ਨਹੀਂ ਨਹੀਂ, ਆਂਦਾ ਨਹੀਂ ਕਿੱਥੇ ਨਹੀਂ ਤੇਰੇ ਕਹਿਣਾ ਨਹੀਂ, ਛੰਨੋ ਘਰੋਂ ਲੈ ਜਾਣੀ, ਇੱਧਰ ਵੜ ਜਾਣੀ।
ਮੁੜ ਕੇ ਮੰਮੀ ਨੇ ਇੱਧਰ ਲੋਕ ਮਾਰਨੇ ਸ਼ੁਰੂ ਕਰ ਦੇਣੇ।
ਨਹੀਂ ਆਹ ਹਰੂ ਕੋ ਫੜ ਲੈਣੀ। ਉਹ ਐਂਦੀ ਜਾਊਂਗੀ ਤਾਂ ਚੜ ਕੇ ਕਿੱਥੇ ਜਾਊਂਗੀ, ਤਾਂ ਚੜ ਕੇ ਕਿੱਥੇ
ਨਹੀਂ, ਉਹਨਾਂ ਦੀ ਵੀ ਦਾਲ ਦਈਏ ਸੱਚ, ਆਪਾਂ ਦੇ ਆਈਏ।
ਹੈਂ ਦੀਦੀ,
ਜਾਊਂਗੀ ਇਹਨਾਂ। ਮੈਂ ਕੱਲ ਪਰਸੋਂ ਸੋਚਣ ਨਹੀਂ, ਮੈਂ ਕਿਹਾ ਇਹਨਾਂ ਫਿਰ ਨਹੀਂ ਮੇਰੇ ਲਈ 10,000 ਰੁਪਏ।
ਬਸ ਮੁੜ ਕੇ ਉਹਨਾਂ ਚਿਰ ਜਿੰਨੇ ਤੇ ਇੱਧਰ ਹੈ, ਮੁੜ ਕੇ ਤੇਰਾ ਖਹਿੜਾ ਛੱਡ ਦੇਣਾ।
ਅਸੀਂ ਨੀ ਬੁਲਾਇਆ ਕਰਨਾ ਮੁੜ ਕੇ, ਅਸੀਂ ਮੱਖੀ ਵਾਂਗੂ ਐ ਕੱਢ ਕੇ ਮਾਰ ਦੇਣਾ ਬਲੌਕ ਚੋਂ।
ਚਾਹ ਚ ਕੱਢ ਕੇ ਉਹ ਮਾਰਨਾ।
ਮੈਂ ਆ ਕੇ ਫੜ ਨਾ ਲਊਂਗੀ ਤੁਹਾਨੂੰ।
ਅਸੀਂ ਲਾਗਲੇ ਬੰਦੇ ਨੂੰ ਬੁਲਾਵਾਂਗੇ, ਅਸੀਂ ਸੁਖਮਨ ਦੀ ਮੰਮੀ ਨੇ ਜਾਰੀ ਪਾ ਲੈਣੀ ਮੁੜ ਕੇ।
ਆਹੋ, ਜਿੱਦਣ ਸੁਖਮਨ ਦੀ ਮੰਮੀ ਨੇ ਜਾਰੀ ਪਊ ਉਦੋਂ ਹੀ ਮੈਂ ਵੇਖੂੰਗੀ, ਜਿੱਦਣ ਉਧਰ 10,000 ਲੈ ਕੇ ਪਾਊਗੀ।
ਅਸੀਂ ਖਾ ਲੈਣਾ ਉਧਰ।
ਦੇ ਦਿਆ ਕਰਨਾ, ਖਾਇਆ ਨਹੀਂ ਕਰਨਾ।
ਆ ਜਾਓ, ਜਾਣਾ ਤਾਂ ਕੋਈ ਕਰਨਾ ਤੇ ਵੇਲੀ।
ਇਹਦਾ ਕਿ ਮੀਨਿੰਗ ਕੱਢੀਏ ਕੁਛ ਕਰਨਾ ਕਿ ਨਹੀਂ। ਆਂਦੀ ਹੋਣੀ ਆ, ਆਂਦੀ ਹੋਣੀ ਆ, ਏਦਾਂ ਹੀ ਪਹਿਲਾਂ ਬਣਾਉਂਦੇ।
ਵਲੌਗ ਬਣਾ ਲਿਆ ਇਦਾਂ ਹੀ। ਉਹ ਵੀ ਆਂਦੇ ਨੇ ਰੋਜ਼ ਆਹੀ ਕੋ ਕਰ।
ਅੰਦਰ ਕੀ ਆਖਾਂਗੇ ਕਿ ਸਕੂਲ ਚ ਬੋਲਣ ਹੋਈ। ਕੁਛ ਨੀ ਬੋਲਣ ਦੇ, ਉਹਨੇ ਕੀ ਆਖਣਾ। ਉਦਾਂ ਹੀ ਬੜਬੜ ਕਰੀ ਜਾਂਦੀ ਹੈ।
ਆਂਦੇ ਨਹੀਂ ਮੇਰਾ ਕਰਕੇ, ਮੇਰਾ ਕਰਕੇ ਕਹਿੰਦੇ ਨਾਲੇ ਕਿਹੜੀ ਚ ਕਰੀ ਜਾਂਦੇ।
ਨਹੀਂ ਨਹੀਂ, ਮੇਰੇ ਸਾਹਮਣੇ ਤਾਂ ਨਹੀਂ ਕਰਦੀ, ਉਹ ਇਕੱਲੀ ਭਾਵੇਂ ਕਰਦੀ ਹੋਵੇ। ਮੇਰੇ ਸਾਹਮਣੇ ਤਾਂ ਨਹੀਂ ਕਦੇ ਕੀਤੀ ਕਿਸੇ ਨੇ। ਕੋਈ ਗੱਲ ਨਹੀਂ ਕੀਤੀ, ਓਦਾਂ ਹੀ ਡਈ ਸੀ। ਉਹਨਾਂ ਦੀਆਂ ਗੱਲਾਂ ਕਰਨ ਦੀ ਜਾਂਦੀ ਕੁੜੀ ਕਿਹੜੀ ਉਹਨਾਂ ਦੀ ਉਹ ਅਜੇ। ਮੈਂ ਕਿਹਾ ਮੈਨੂੰ ਤਾਂ ਕੋਈ ਪਤਾ ਨਹੀਂ ਕੁੜੀ ਕਿਹੜੀ ਉਹਨਾਂ ਦੀ ਨਾ ਮੈਨੂੰ। ਮੈਂ ਕਿਹਾ ਤੂੰ ਨਾ ਜਾਂਦੀ ਨਾਲ ਤਾਂ ਮੈਨੂੰ ਤਾਂ ਕਿਸੇ ਦਾ ਨਹੀਂ ਪਤਾ। ਮੈਨੂੰ ਬਸ ਕੁੜੀ ਕੁੜੀ ਦਾ ਪਤਾ ਵੀ ਉਹ ਸਾਡੀ ਕੁੜੀ।
ਆ ਜਹਾਜੇ ਤੇ ਜਾਣਾ।
ਦਾਲ ਫਿਰ ਇੰਨੀਆਂ ਸਬਜ਼ੀਆਂ ਤੇਰੇ ਵਾਸਤੇ ਹੁਣੇ ਬਣਾ ਲੈਣਾ
ਦਾਲ ਜਾਣੀ ਆ ਸਵੇਰ ਵਾਸਤੇ।
ਤਸਵੀਰ ਵਾਸਤੇ ਅਸੀਂ ਵੀ
ਮੈਂ ਤੋਂ ਸਵੇਰੇ ਸਬਜ਼ੀ ਨਹੀਂ ਬਣਦੀ,
ਤੇ ਬੇਟਾ।
ਸਵੇਰੇ ਸਬਜ਼ੀ ਬਹੁਤ ਔਖੀ ਹੁੰਦੀ, ਮੈਂ ਆਪ ਪੋਚੇ ਲਾਉਣੇ ਤੇ ਬੜਾ ਮੱਥਾ
ਮੇਰੇ ਤੋਂ ਨਹੀਂ ਬਣਦੀ।
ਇਹਨੂੰ ਸ਼ੁੱਕਰਵਾਰ ਹੀ ਚੜਾਉਣਾ ਹਨਾ।
ਹੈ ਹਾਂ,
ਤੇ ਫਿਰ ਬੁੱਧਵਾਰ ਇੱਕ ਉਹਦਾ ਨੂੰ ਰਹਿ ਗਿਆ। ਉੱਥੇ ਨਾ ਰੂੜੀ ਦੇ ਲਾਗੇ ਲਾਗੇ ਤੇ ਲਿਫਾਫੇ ਲਫੂਫੇ ਫੜਾ ਦੇਣੇ।
ਆਪਾਂ ਲੱਗੇ ਆ ਕੱਦੂ ਬਣਾਉਣ, ਦੇਸੀ ਕੱਦੂ। ਅੱਜ ਦੇਖੋ ਕਿੱਦਾਂ ਦੇ ਬਣਦੇ, ਗੁਆਂਢੀ ਦੇ ਚੰਗੇ ਨਹੀਂ ਬਣਦੇ, ਪਰ ਹੁਣ ਅੱਜ ਆਪਾਂ ਵੀ ਇਹਨੇ ਨਵੇਂ ਕਰਨ ਲੱਗੇ। ਆਪਾਂ ਚੱਪੜੇ ਤੇ ਜ਼ਰੂਰ ਖਾਦੇ ਸੀ, ਉਹ ਬਹੁਤ ਸਵਾਦ ਬਣੇ ਸੀ। ਅੱਜ ਆਪਾਂ ਦੇਸੀ ਲੱਗੇ, ਵਾਰੀ ਦੇਸੀਆਂ ਦੀ ਆ। ਜਿੱਦਾਂ ਦੇ ਆਪਾਂ ਦੇਸੀ ਬੰਦੇ, ਦੇਸੀ ਆਪਣੇ ਕੱਦੂ।
ਇੱਕ ਤੇ ਗੰਦਾ ਆ ਵੀ, ਇੱਕ ਤੇ ਗੰਡਾ ਆ ਵੀ, ਇੱਕ ਗੰਡਾ ਗੰਡਾ।
ਕਾਣਾ ਨਿਕਲਿਆ ਇਹਨਾਂ ਨੂੰ ਕਹੀ ਕੇ ਆਉਂਦੇ ਨਾ, ਕਾਣਾ ਨਿਕਲਿਆ ਵਾ, ਚੁੱਕੋ ਆਪਣਾ ਕਾਣਾ ਗੰਡਾ।
ਆ ਤੂੰ ਉੱਥੋਂ ਤੋਂ ਵੇਖ ਕੇ ਲਿਆਇਆ।
ਤੇ ਵੇਖਣਾ ਇਹਦਾ ਕੀ, ਉੱਤੋਂ ਤੇ ਚੰਗੇ ਭਲੇ ਸੀ ਤੇ ਫੋਲ ਕੇ ਥੋੜੀ ਉਹਨਾਂ ਦੇਣਾ ਸੀ ਹੁਣ।
ਆ ਤੂੰ ਨਾਲ।
ਹੈਲੋ, ਮੈਂ ਸ਼ਹਾਬ ਕਰਨਾ।
ਚਾਹ ਪੀ ਗਿਆ ਪਾਪਾ ਕਿ ਨਹੀਂ?
ਆਈ।
ਅੱਜ ਆਪਣੀ ਬੁਗੜੀ ਕਿੱਥੇ ਆ? ਆਈ ਆਪਣੀ ਬੁਗੜੀ, ਓ ਬੁਗੜੀ, ਹੈਲੋ ਹਾਈ ਕਰ ਦੋ, ਹੈਲੋ ਗਾਇਸ ਕਰ ਦੋ। ਇਹਨੇ ਕਹਿੰਦੇ ਹੈਲੋ ਹੈਲੋ ਕਰ ਦੋ ਬੱਚੋ, ਹੈਲੋ ਗਾਇਸ ਕਰ ਦੋ। ਕਿੱਦਾਂ ਏ, ਕੈਸੇ? ਨਹੀਂ ਕਹਿਣਾ, ਅੱਜ ਨਹੀਂ ਮੂਡ ਹੈਗਾ। ਅਰਪਣ ਹੈਲੋ ਹਾਈ ਨਹੀਂ ਕਹਿਣਾ? ਓ ਬੱਪੂ ਹੈਲੋ ਹਾਈ ਕਰ ਦੋ, ਕਹਿ ਹੈਲੋ ਹਾਈ, ਹਾਈ ਕਰ ਦੋ, ਹਾਈ ਗਾਇਸ, ਹਾਈ ਗਾਇਸ। ਅੱਜ ਨਹੀਂ ਮੂਡ ਹਮਾਰੀ ਬੁਗੜੀ ਦਾ।
Hello, bye
bye bye. ਪੜ੍ਹ ਲਓ, ਪੜ੍ਹ ਲਓ, ਆਪਾਂ ਵੀ ਪੜ੍ਹ ਲਿਆ ਕਰੋ ਕੁਝ।
bye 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 bye. ਸੇਮ ਹੀ ਮਿਲੇ ਆ, ਟੈਸਟ ਨਹੀਂ ਹੁੰਦੇ। ਇੱਕ ਟੈਸਟ ਹੋਇਆ, ਉਹਦੇ ਵਿੱਚ ਬੜੇ ਚੰਗੇ ਮਾਰਕਸ ਆਏ।
ਤੇਰੇ ਰੋਜ਼ ਚੰਗੇ ਹੀ ਹੁੰਦੇ ਆ, ਪੜ੍ਹਦੀ ਕੱਖ ਨਹੀਂ ਆ ਤੂੰ। ਅੱਜ ਆਪਾਂ ਵੇਖਦੇ ਆ ਹਸਰਤ ਦੇ ਕਿੰਨੇ ਮਾਰਕਸ ਆਏ ਅੱਜ। ਕਹਿ ਦਿੰਦੀ ਰੋਜ਼। ਦਿਖਾਓ ਦਿਖਾਓ ਦਿਖਾਓ।
ਦੇਖੋ, ਮੈਂ ਵਾਲੇ ਕਾਪੀ ਕੱਢਣ ਨੂੰ।
ਬਸ ਆਹ ਕੁਛ ਨਹੀਂ ਆਉਂਦਾ ਸੀ, ਬਾਕੀ ਸਾਰੇ ਸਹੀ ਸੀ। ਸੈਕਿੰਡ ਨਹੀਂ ਆਉਂਦੇ ਸੀ।
50 ਵਿੱਚੋਂ, ਅੱਛਾ, 10 5 ਘੱਟ ਆਏ ਆ।
ਆ ਨਹੀਂ ਆਉਂਦਿਆ ਸੀ।
ਤੇ ਯਾਦ ਕਰਦੀ ਤੇ ਆਉਣਾ ਸੀ।
ਮੈਚਿੰਗ ਉੱਤੇ ਵਾਲਾ ਕੁਐਸਚਨ ਆਨਸਰ ਸਾਰੇ ਕੀਤੇ, ਬਸ ਆ ਨਹੀਂ ਆਇਆ।
ਚੀਟਿੰਗ ਨਹੀਂ ਕੀਤੀ?
ਨਾ, ਮਜ਼ਾਕ ਕੀਤਾ।
ਕਰਤਾ ਬੰਦ ਪੀ ਇੱਥੇ ਲੱਗੇ ਜੋ,
ਹੈਲੋ, welcome back guys.
ਇੱਥੇ ਆ ਲੱਗੇ। ਆ ਇੱਕ ਹਸਰਤ ਦਾ ਕੱਦੂ, ਇੱਕ ਮੇਰਾ ਕੱਦੂ, ਇੱਕ ਪਾਪਾ ਦਾ ਕੱਦੂ, ਇੱਕ ਸਾਡਾ ਅੱਪੂ ਦਾ ਕੱਦੂ, ਦਾਦੀ ਦਾ ਕੱਦੂ, ਸੱਸੂ ਅੰਮਾ ਦਾ।
ਚਲੋ ਆ ਅਰਪਨ ਦਾ ਕੱਦੂ, ਇੱਕ ਖਾਲਾ ਦਾ।
ਠੀਕ ਹੈ, ਇਹਨੇ ਇੰਸਲਾ ਕਹਿੰਦੇ ਜਿਹਦੇ ਜਿਹਦੇ ਛੋਟਾ ਛੋਟਾ ਜਿੰਨੇ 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 ਖਾਣਾ।
ਆਜੋ ਹੁਣ ਬਹਿ ਜਾਓ, ਆਜੋ ਹੁਣ ਬਹਿ ਜਾਓ।
ਬਹਾਨਾ ਤਾਂ ਮੈਂ ਤੈਨੂੰ ਮੈਂ ਹੈ
ਚਲੋ ਖੜੇ ਹੋ ਜਾਓ,
ਕਾ ਕਰ ਬਹਿ ਜੂ, ਆਜੋ।
ਫਿਰ ਬਹਿ ਜਾਣਾ।
ਉਹ ਬੈਠੇ ਹੋਣਗੇ ਨਾ ਕਰ ਸ਼ੂ। ਚਲ
ਚਲੋ ਬਾਏ ਫਿਰ ਤੋਂ।
ਬਾਏ। ਹੁਣ ਸਬਜ਼ੀ ਜਦੋਂ ਬਣਾਵਾਂਗੇ ਉਦੋਂ ਤੁਹਾਨੂੰ ਮਿਲਾਂਗੇ।
Bye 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 bye
ਸਾਡੇ ਮੋਬਾਈਲ ਦੀ ਬੈਟਰੀ ਲੋ ਆ, ਚਾਰਜ ਲਾ ਲਈਏ ਅਸੀਂ।
bye friends.
bye bye, ਕੱਟ ਦੇ। ਆਪਾਂ ਚੱਲੇ ਗੁਆਂਢੀਆਂ ਘਰ ਦਾਲ ਲੈਣ, ਬਣੀ ਪ੍ਰੋਗਰਾਮ ਤੋਂ ਆਏ ਉਧਰ ਦਾਲ।
ਅੰਗੂਰ ਮਿੱਠੇ ਤੇ ਮਿਲਦੇ ਨਹੀਂ ਆ।
ਹਾਂ
ਮੈਂ ਪਤਾ ਨਹੀਂ ਮੈਨੂੰ ਘਬਰਾਹਟ ਜਿਹੀ ਬੜੀ ਹੁੰਦੀ ਕਿ ਅੰਗੂਰ ਖੱਟੇ ਜਿਹੇ ਮਿਲਦੇ, ਮਿੱਠੇ ਮਿਲਦੇ ਨਹੀਂ।
ਅਰਪਣ ਆ ਜਾ ਬਾਹਰ,
ਕੀ ਧਰਿਆ ਅੱਜ?
ਇਹਨਾਂ ਸਾਰੇ ਅੰਦਰ ਵੜ ਜਾਣਾ ਹੈ।
ਕੀ ਧਰਿਆ ਅੱਜ?
ਅੱਜ ਕੱਦੂ, ਵਾਹ ਸਤਨਾ ਦੇਸੀ ਕੱਦੂ। ਹੱਛੋ ਬਾਹਰ ਆ ਜਾਓ ਸਾਰੇ, ਇਹਨੇ ਵੀ ਮਿੱਟੀ ਨਾਲ ਲਿਬੜੀ ਅੰਦਰ ਵੜ ਜਾਣਾ ਵਾ। ਆ ਉੱਤੇ ਆ ਬਾਹਰ, ਬਾਹਰ ਚੱਲ ਜਾਓ ਹੁਣ, ਫਿਰ ਕੁੱਟ ਖਾਓਗੇ ਤੁਸੀਂ ਮੇਰੇ ਕੋਲ। ਸਾਰੇ ਜਾਣੇ ਅੰਦਰ ਵੜ ਜਾਂਦੇ ਆ ਵੀਰੇ। ਆਹ ਵੇਖੋ ਸਾਡੇ ਬੱਚੇ ਖਰਾਬ ਕਰਦੇ। ਆਪਾਂ ਨੇ ਲਿਪੜੀ, ਤੂੰ ਸੁੱਕੀ ਰੋਟੀ ਖਾਈ ਨਾ, ਮੰਮਾ ਕੀ ਕਰਦੀ ਤੇਰੀ?
ਹੁਣ ਵੀ ਬਣਾਏ ਨੇ।
ਹਾਂ, ਕੱਦੂ ਭੁੰਨਵੇਂ ਹੀ ਹੁੰਦੇ ਆ।
ਆਹੋ। ਦੇਸੀ ਬਣਾਇਆ ਤੇ ਦੂਜੇ ਚੱਪਣ ਉਹ ਜਿਹੜਾ ਗੋਲ ਜਿਹਾ ਵੱਡਾ ਡੰਡੀ ਵਾਲਾ।
ਦੇਸੀ ਦੇਸੀ ਦੇਸੀ। ਅਰਪਨ ਲੰਗਰ ਪਾਣੀ ਦੀ ਤਿਆਰੀ ਹੋ ਰਹੀ ਆ। ਕਿਹੜੇ ਵਾਲੇ ਸ਼ਾਰਟ ਬਣਾਉਣੀ ਆਪਾਂ ਰਾਤ ਨੂੰ?
ਰਾਤ ਨੂੰ ਬਣਾ ਲਾ।
ਹੈਂ, ਰਾਤ ਨੂੰ ਨਿਸ਼ਟਾਲੀ ਚ ਬਣਾਉਣੀ ਆ।
ਰਾਤ ਨੂੰ ਸਾਡੇ ਚ
ਕਿੰਨੀਆਂ ਰਹਿ ਗਈਆਂ? ਹਨੇਰਾ ਕਰ ਲਿਆ ਤੇ।
ਤੁਸੀਂ ਲਾ ਲਈਆਂ?
ਨਹੀਂ, ਮੰਮੀ ਪਕਾਉਂਦੀ ਹੁੰਦੀ ਨਾ,
ਅੱਛਾ।
ਮੈਂ ਨਹੀਂ ਪਕਾਉਂਦੀ।
ਏਦਾਂ ਫਿਰ ਹਨੇਰਾ ਹੋ ਜਾਂਦਾ ਨਾ, ਫਿਰ ਅੱਧੀ ਰਾਤ ਹੋ ਜਾਂਦੀ, ਫਿਰ ਅੰਦਰ ਚਲ ਜਾਂਦੀਆਂ, ਹਨੇਰਾ ਹੋ ਜਾਂਦਾ। ਰਹਿ ਗਈਆਂ 10 ਕੁ ਫੁਲਕੇ ਰਹਿ ਗਏ।
ਅੱਛਾ, ਹਨੇਰਾ ਹੋ ਚੱਲਿਆ।
ਦੀਦੀ ਨੂੰ ਲਈ ਨਹੀਂ, ਨਿਆਣੇ ਨਵਾ ਕੇ ਅੰਦਰ ਵਾੜ ਦਿੰਦੀ, ਮੰਮੀ ਨੇ ਰੋਟੀ ਖਵਾ ਦੇਣੀ ਬਸ।
ਉਹਦੇ ਨਿਆਣੇ ਨਵਾਉਣੇ ਆ, ਮੈਂ ਵੀ ਅਰਪਣ ਨਵਾਉਣੀ, ਘੱਟੇ 'ਚ ਲੰਮੀ ਪਈ, ਫਿਰ ਮੈਂ ਵੀ ਨਵਾ ਲੈਣੀ ਫਿਰ।
ਉਹੀ ਨਵਾ ਕੇ ਅੰਦਰ ਵਾੜ ਦੀਦੀ ਨੇ
ਮੈਂ ਆਈ ਦਾਲ ਲੈਣ, ਆਖਦੀ ਲੈ ਤੇ ਮੈਂ
ਲੈ ਆਓ ਅੰਦਰ ਹੀ।
ਲੈ ਲੈਣੀ। ਕੀ ਭੋਗ ਲਵਾਉਂਦੀ ਕਿ ਉਦਾਂ ਹੀ? ਵਾਹਿਗੁਰੂ ਸਤਿਨਾਮ ਸ੍ਰੀ।
ਦਾਲ।
ਕੀ ਮੰਗਣ ਆਏ?
ਦਾਲ ਮੰਗਣ ਨਹੀਂ ਆਏ, ਤੁਸੀਂ ਕਿਹਾ ਸੀ ਵੀ ਦਾਲ ਲੈ ਜਿਓ।
ਗੁਆਂਢੀ ਕੀ ਮੰਗਣ ਆਏ ਮੰਗਤੇ?
ਦਾਲ ਤੁਹਾਂ ਕਿਹਾ ਸੀ ਦਾਲ ਲੈ ਜਿਓ।
ਅਸੀਂ ਉਸੇ ਨਹੀਂ ਕਿਹਾ ਕਿ ਝੂਠੇ ਨਾਂ ਨਹੀਂ ਲਾਈਦੇ।
ਤੁਸੀਂ ਕਿਹਾ ਪਾ ਦੇ ਕੌਲਾ ਭਰ ਦੇ।
ਆਹ ਵੀ ਮੈਂ ਕੱਢ ਕੇ ਰੱਖੀ, ਮੈਂ ਕਿਹਾ ਲੈਣ ਨਹੀਂ ਆਉਂਦੇ, ਖਰਾਬ ਨਾ ਹੋ ਜਾਂਦੀ ਹੈ।
ਅੱਛਾ, ਇੱਧਰ ਦੇ ਫਿਰ ਕੌਲਾ ਹੀ।
ਆ ਲੈ ਜਾ ਕੌਲਾ, ਮੁੜ ਕੇ ਦੇ। ਚੱਲ ਰੋਟੀ ਪਕਾ ਦਿੰਦੀ ਆ।
ਆਪਾਂ ਲੱਗੇ ਦਾਲ ਖੜਨ, ਕੌਲਾ ਇੱਕ ਦਾਲ ਦਾ, ਆਪਾਂ ਖਾ ਲੈਣੀ ਰੋਟੀ ਰਾਤ ਨੂੰ ਸਾਡਾ ਵਧੀਆ।
ਤੇ ਖਲੋ ਜਾ ਇੱਧਰ ਕਰ, ਭੁੱਖੇ ਲੈ ਚੱਲੇ ਦਾਲ ਸਾਡੇ ਘਰੋਂ ਕੌਲਾ।
ਭੁੱਖੇ ਥੋੜੀ ਹੁੰਦੇ ਆ ਹੈਂ? ਤੁਸੀਂ ਵਿਆਹ ਵਾਲੇ ਘਰੋਂ ਚੁੱਕ ਕੇ ਲਿਆਂਦੀ, ਤੁਸੀਂ ਭੁੱਖੇ ਹੀ?
ਵਿਆਹ ਵਾਲੇ ਘਰੋਂ ਨਹੀਂ ਲਿਆਂਦੀ।
ਭੋਗ ਵਾਲੇ ਘਰੋਂ ਹੀ।
ਉਹ ਤਾਂ ਸਾਡੀ ਤੇ ਸਹੇਲੀ।
ਤੇ ਮੈਂ ਵੀ ਤੁਹਾਡੀ ਸਹੇਲੀ ਇੱਕ ਤੁਹਾਡੀ, ਮੈਂ ਸਗੋਂ ਦਰਾਣੀ ਜਠਾਣੀ, ਉਹ ਇੱਕ ਸਹੇਲੀ, ਮੈਂ ਤੁਹਾਡੀ ਗਵਾਂਢਣ।
ਗੁਆਂਢ ਸਾਡੀ ਗੁਆਂਢ ਭੁੱਖੜ।
ਵਧੀਆ ਘਟੇ ਹੀ ਦੇਣ ਲੱਗੇ ਆ, ਕਿਹੜੇ ਸਪੈਸ਼ਲ।
ਲੈ ਰੱਖ ਜਾ ਤੇ ਕੌਲਾ। ਵਧੀਆ ਘਟੇ ਛੱਕਦੀ ਆ।